Please like, share and subscribe my channel.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰੀ ਨਵੀਂ ਵੀਡੀਓ। ਅੱਜ ਟਾਈਮ ਨਾਲ ਹੀ ਵਿਹਲੇ ਹੋ ਗਏ ਸੀ, ਘਰ ਦਾ ਕੰਮ ਸਾਰਾ ਨਿਬੇੜ ਲਿਆ ਤੇ ਅੱਜ ਮੈਂ ਬਣਾਉਂਗੀ ਪ੍ਰੋਬਾਇਓਟਿਕ ਚਾਵਲ, ਜਿਹੜੇ ਕਿ ਹਰ ਇੱਕ ਦੇ ਪੇਟ ਲਈ ਬਹੁਤ ਹੀ ਵਧੀਆ ਵਾ ਤੇ ULCERATIVE COLITIS patient ਜਿਹੜੇ ਉਹਨਾਂ ਵਾਸਤੇ ਵੀ ਮੈਂ ਦਿਖਾ ਦਿੰਨੀ ਆ ਜੀ। ਕੱਚਾ ਜਿਹੜਾ ਕੁੱਜਾ ਦੇਖ ਲਓ ਜੀ, ਮੈਂ ਦਾਲ ਆਪਣੇ ਲਈ ਨਾ ਸਵੇਰ ਨੂੰ ਹੀ, ਸਵੇਰ ਤੋਂ ਹੀ ਮੈਂ ਭੇਂ ਦਿੱਤੀ ਹੈ, ਮੈਂ ਤਿੰਨ ਕੁ ਵਜੇ ਬਣਨ ਵਾਸਤੇ ਰੱਖ ਦੂੰਗੀ। ਇਹ ਕੱਚਾ ਕੁੱਜਾ ਜੀ ਮੈਂ ਲੈ ਕੇ ਆਈ ਸੀਗੀ, ਕੱਚਾ ਭਾਂਡਾ ਜਿਹੜਾ ਇਹਦੇ ਵਿੱਚ ਹੀ ਉਹ ਬਣਦੇ ਆ। ਤੇ ਇਹ ਮੈਂ ਦੋ ਘੰਟੇ ਹੋ ਚੱਲੇ ਆ ਪਾਣੀ 'ਚ ਭੇਂ ਕੇ ਰੱਖਿਆ ਹੋਇਆ। ਹੁਣ ਇਹਨੂੰ ਮੈਂ ਕੱਢ ਕੇ ਧੁੱਪੇ ਰੱਖ ਦੂੰਗੀ, ਕਿਉਂਕਿ ਸ਼ਾਮ ਨੂੰ ਫਿਰ ਉਹ ਜਦੋਂ ਬਣਾਉਣੇ ਆ, ਜਦ ਤੱਕ ਇਹ ਜਿਹੜਾ ਉਹ ਸੁੱਕ ਜਾਊਗਾ। ਇਹ ਥੋੜ੍ਹਾ ਮੈਂ ਜ਼ਿਆਦਾ ਵੱਡਾ ਲਿਆਈ, ਕਿਉਂਕਿ ਮਨਵੀਰ ਵੀ ਉਹ ਚਾਵਲ ਜਿਹੜੇ ਖਾ ਲੈਂਦਾ, ਕਿਉਂਕਿ ਉਹ ਤਾਂ ਕਿਸੇ ਲਈ ਵੀ ਨਹੀਂ ਉਹ ਬੁਰੀ ਚੀਜ਼, ਹਰ ਕੋਈ ਖਾ ਸਕਦਾ ਉਹ ਪੇਟ ਵਾਸਤੇ। ਇਹ ਮੈਂ ਇੱਥੇ ਅੰਦਰ ਹੀ ਛਾਵੇਂ ਹੀ ਰੱਖ ਦਿੰਦੀ ਇਹਨੂੰ। ਤੇ ਇਹ ਮੈਂ ਮਾਰ ਦਿੱਤਾ ਜੀ ਮੂਧਾ। ਤੇ ਬਾਕੀ ਦਾ ਪ੍ਰੋਸੈਸ ਜਦੋਂ ਇਹ ਸੁੱਕ ਗਿਆ ਤੇ ਉਹ ਸ਼ਾਮ ਨੂੰ ਹੀ ਹੋਊਗਾ, ਜਿੱਦਾਂ ਸ਼ਾਮ ਨੂੰ ਹੀ ਇਹਦੇ ਵਿੱਚ ਉਹਨੂੰ ਕੀ ਕਹੀਦਾ, ਜਿੱਦਾਂ ਉਹ ਜਾਗ ਲਾਈ ਦੀ ਆ ਪ੍ਰੋਬਾਇਓਟਿਕ ਚਾਵਲਸ ਨੂੰ, ਚਾਵਲ ਨੂੰ, ਤਾਂ ਫਿਰ ਮੈਂ ਉਹ ਗਾਂਹ ਵਾਲੀ ਵੀਡੀਓ ਜਿਹੜੀ ਸ਼ਾਮ ਨੂੰ ਬਣਾਉਂਗੀ ਤੇ ਅਗਲੇ ਦਿਨ ਸਵੇਰ ਨੂੰ ਫਿਰ ਤੁਹਾਨੂੰ ਦਿਖਾਉਂਗੀ ਵੀ ਇਹ ਕਿੱਦਾਂ ਬਣਦੇ ਆ ਤੇ ਕਿੱਦਾਂ ਖਾਣੇ ਆ ਉਹ। ਤੇ ਇਹ ਆਪਾਂ ਜੀ ਚੌਲ ਜਿਹੜੇ ਸੀਗੇ ਉਹ ਉਬਾਲ ਲਏ, ਸਿੰਪਲ ਜਿੱਦਾਂ ਆਪਾਂ ਚੌਲ ਉਬਾਲੀ ਦੇ ਆ ਘਰਾਂ ਘਰ ਦੇ ਵਿੱਚ ਬਾਸਮਤੀ ਵਾਲੇ, ਉੱਦਾਂ ਆਪਾਂ ਉਬਾਲ ਲਏ। ਮਨਵੀਰ ਦਿਖਾ ਦੇ। ਤੇ ਇਹ ਜਿਹੜੇ ਚੌਲ ਆ ਜੀ, ਇਹ ਮੈਂ ਇਹਦੇ ਵਿੱਚ ਕੁੱਜੇ ਵਿੱਚ ਪਾ ਲਿਆ, ਜਿੰਨੀ ਕੁ ਤੁਹਾਨੂੰ ਲੋੜ ਹੈ ਉਨੇ ਕੁ ਪਾ ਲਓ। ਤੇ ਇਹ ਜੀ ਇੱਥੇ ਮੈਂ ਰੱਖ ਦਿੱਤੇ, ਲਾਗੇ ਦਿਖਾ ਦਿਓ ਉਹਨਾਂ ਨੂੰ। ਤੇ ਇਹ ਉਹਨੂੰ ਕੀ ਕਹੀਦਾ, ਉਹ ਦੁੱਧ ਆ ਜਿਹਨੂੰ ਪਹਿਲਾਂ ਹੀ ਉਬਾਲਾ ਦੇ ਕੇ ਰੱਖ ਲਿਆ ਸੀ, ਇਹ ਵੀ ਬਿਲਕੁਲ ਠੰਡਾ ਹੋ ਚੁੱਕਾ। ਤੇ ਇਹਨੂੰ ਆਪਾਂ ਪਾ ਦਾਂਗੇ ਇਹਦੇ ਵਿੱਚ, ਚੌਲਾਂ ਦੇ ਵਿੱਚ। ਇਹ ਦੇਖ ਲਓ ਜੀ, ਇਹ ਮਤਲਬ ਕਿ ਆਪਾਂ ਇੰਨਾ ਕੁ ਦੁੱਧ ਪਾਇਆ ਵੀ ਜਿਹੜੇ ਚੌਲ ਆ ਉਹ ਪੂਰੀ ਤਰ੍ਹਾਂ ਜਿਹੜੇ ਉਹ ਡਿੱਪ ਹੋ ਜਾਣ, ਮਤਲਬ ਕਿ ਜਿਹੜੇ ਚੌਲ ਆ ਉਹ ਇਹਦੇ ਵਿੱਚ ਡੁੱਬ ਜਾਣ, ਇਹਦੇ ਵਿੱਚ ਦਹੀਂ, ਸੌਰੀ ਦੁੱਧ ਦੇ ਵਿੱਚ। ਤੇ ਇਹ ਆਪਾਂ ਜਿੱਦਾਂ ਜਾਗ ਲਾਈ ਦੀ ਹੁੰਦੀ ਹੈ ਉੱਦਾਂ ਇਹਨੂੰ ਲਾ ਦਿਓ ਜਾਗ ਚੰਗੀ ਤਰ੍ਹਾਂ, ਇੱਦਾਂ ਹਿਲਾ ਦਿਓ ਜਾਗ ਨੂੰ। ਇਹ ਲਾ ਦਿੱਤੀ ਜੀ ਆਪਾਂ ਜਾਗ। ਤੇ ਤੇ ਜਿਹੜਾ ਦੁੱਧ ਸੀਗਾ ਉਹ ਬਿਲਕੁਲ ਠੰਡਾ ਸੀ, ਬਿਲਕੁਲ ਠੰਡਾ। ਤੇ ਜਿਹੜੇ ਚੌਲ ਵੀ ਸੀਗੇ ਉਹ ਵੀ ਬਿਲਕੁਲ ਠੰਡੇ ਸੀ ਚੌਲ ਵੀ।
ਇਹ ਜਾਗ ਲਾ ਦਿੱਤੀ ਤੇ ਇਹ ਆਪਾਂ ਇਹਦੇ ਨਾਲ ਦੇਵਾਂਗੇ ਇਹਨੂੰ ਢੱਕ। ਤੇ ਇਹ ਰੂਮ ਟੈਂਪਰੇਚਰ, ਮਤਲਬ ਕਿ ਏਸੀ ਵਾਲੇ ਕਮਰੇ 'ਚ ਰੱਖਿਆ ਹੋਇਆ ਵੀ ਗਰਮੀਆਂ 'ਚ ਤਾਂ ਜੰਮ ਹੀ ਜਾਂਦਾ ਉਹਦੇ ਵਿੱਚ। ਉਹਨੂੰ ਕੀ ਕਹੀਦਾ, ਉਹ ਮਤਲਬ ਕਿ ਜਿਹੜਾ ਜਿਹੜਾ ਮਤਲਬ ਕਿ ਇਹੋ ਚੌਲ ਆ ਜਿਨ੍ਹਾਂ ਨੂੰ ਆਪਾਂ ਜਾਗ ਲਾਈ ਆ, ਇਹ ਤਕਰੀਬਨ ਦੁੱਧ ਵੀ ਬਿਲਕੁਲ ਠੰਡਾ ਸੀ, ਚੌਲ ਵੀ ਬਿਲਕੁਲ ਠੰਡੇ ਸੀਗੇ, ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਇੰਨਾ ਦੁੱਧ ਪਾਤਾ ਵੀ ਚੌਲ ਜਿਹੜੇ ਡਿਪ ਹੋ ਜਾਣ, ਮਤਲਬ ਕਿ ਡੁੱਬ ਜਾਣ, ਤੇ ਉਹਨੂੰ ਆਪਾਂ ਜਾਗ ਲਾ ਦਿੱਤਾ। ਤੇ ਇਹ ਚੌਲ ਜਿਹੜੇ ਆ, ਇਹ ULCERATIVE COLITIS patient ਜਿਹੜੇ ਉਹ ਜ਼ਰੂਰ ਖਾਣ। ਸਵੇਰ ਨੂੰ ਸਵੇਰ ਨੂੰ ਉੱਠ ਕੇ ਆਪਣਾ ਫਰੈਸ਼ ਹੋ ਕੇ, ਬਰੱਸ਼ ਕਰਕੇ ਤੁਸੀਂ ਇਹਨੂੰ ਖਾਲੀ ਪੇਟ ਇਹਨੂੰ ਖਾ ਸਕਦੇ ਆ ਆਪਣਾ breakfast ਵਿੱਚ, ਕਿਉਂਕਿ ਇਹ ਬਹੁਤ ਵਧੀਆ, ਉਹਨੂੰ ਕੀ ਕਹੀਦਾ, ਜਿਹਨੂੰ ਕਹਿ ਦੋ ਮਤਲਬ ਕਿ ਜਿਹੜੇ ਇਹ ਵਾਲੇ ਚੌਲ ਆ ਨਾ, ਇਹ ਤੁਹਾਡੇ ਪੇਟ ਵਿੱਚ ਗੁੱਡ ਬੈਕਟੀਰੀਆ ਬਣਾਉਂਦੇ ਨੇ, ਗੁੱਡ ਬੈਕਟੀਰੀਆ ਬਣਾਉਂਦੇ ਆ, ਤੇ ਜਿਹੜਾ ਕਿ ਤੁਹਾਨੂੰ ਬਿਮਾਰੀਆਂ ਨਾਲ ਵੀ ਜਾਂ ਤੁਹਾਡੇ ਪੇਟ ਦੀ ਜਿਹੜੀ ਵੀ ਪ੍ਰੋਬਲਮ ਆ ਉਹਨੂੰ ਠੀਕ ਕਰਦੇ ਆ। ਇਹ ਜ਼ਰੂਰੀ ਨਹੀਂ ਯੂਸੀ ਪੇਸ਼ੈਂਟ ਨਹੀਂ ਖਾਣੇ ਆ, ਆਮ ਇਨਸਾਨ ਹੁਣ ਜਿੱਦਾਂ ਮਨਵੀਰ ਆ, ਇਹ ਵੀ ਖਾ ਸਕਦਾ ਇਹਨੂੰ, ਅੱਵਲ ਤੇ ਖਾਊਗਾ ਇਹ ਵੀ ਸਵੇਰ ਨੂੰ। ਬਾਕੀ ਤੁਹਾਨੂੰ ਦਿਖਾਵਾਂਗੇ ਜਦੋਂ ਇਹ ਜੰਮ ਗਏ ਤੇ ਫਿਰ ਤੁਹਾਨੂੰ ਦਿਖਾਵਾਂਗੇ ਬਾਕੀ। ਪਰ ਇਹ ਸਾਰੇ ਹੀ ਖਾ ਸਕਦੇ ਆ, ਆਪਾਂ ਬੱਚਿਆਂ ਨੂੰ ਵੀ ਦੇ ਸਕਦੇ ਆ, ਕਿਉਂਕਿ ਆਪਾਂ ਆਮ ਦੇਖਿਆ ਤੁਸੀਂ ਪ੍ਰੋਬਾਇਓਟਿਕ, ਲੋਕੀ ਜ਼ਿਆਦਾਤਰ ਲੋਕ ਪ੍ਰੋਬਾਇਓਟਿਕ ਜਿਹੜੇ ਆਰਟੀਫਿਸ਼ੀਅਲ ਬਣੇ ਹੁੰਦੇ ਆ, ਇਹ ਕੋਈ ਯਾਕੁਲਟ, ਯਾਕੁਲਟ ਸ਼ਾਇਦ ਤੁਸੀਂ ਸੁਣਿਆ ਹੋਊਗਾ, ਇੱਕ ਪ੍ਰੋਬਾਇਓਟਿਕ ਆਉਂਦਾ ਵਾ, ਆਪਾਂ ਉਹ ਖਾਂਦੇ ਆ। ਉਹਦੇ ਨਾਲੋਂ ਚੰਗਾ ਤੁਸੀਂ ਘਰ ਦੇ ਵਿੱਚ ਇਹ ਪ੍ਰੋਬਾਇਓਟਿਕ ਬਣਾ ਲਓ। ਇੱਕ ਤਾਂ ਹੈਲਦੀ, ਇੱਕ ਸਾਫ਼ ਸਫਾਈ ਵਾਲਾ ਤੁਸੀਂ ਆਪ ਘਰ ਦੇ ਵਿੱਚ ਬਣਾਇਆ ਹੋਇਆ, ਤੇ ਇੱਕ ਤੁਹਾਡੇ ਸਟੋਮਕ ਨੂੰ ਕੋਈ ਵੀ ਇਹ ਅਪਸੈਟ ਨਹੀਂ ਕਰੂਗਾ, ਖਰਾਬ ਨਹੀਂ ਕਰੂਗਾ, ਸਗੋਂ ਦੀ ਇਹ ਜਿਹੜਾ ਉਹ ਫਾਇਦਾ ਹੀ ਕਰੂਗਾ। ਤੇ ਬਾਕੀ ਅਸੀਂ ਜੀ ਤੁਹਾਨੂੰ ਸਵੇਰ ਨੂੰ ਦਿਖਾਉਂਦੇ ਆ ਇਹਦਾ ਉਹਨੂੰ ਕੀ ਕਹੀਦਾ, ਕਿੱਦਾਂ ਜੰਮਿਆ ਇਹੋ ਤੇ ਕਿੱਦਾਂ ਇਹੋ ਖਾਣਾ। ਤੇ ਬਾਕੀ ਦੀ ਵੀਡੀਓ ਜਿਹੜੀ, ਇਹ ਤਿੰਨ ਪਾਰਟ ਵਿੱਚ ਸਾਨੂੰ ਵੀਡੀਓ ਬਣਾਉਣੀ ਪਈ। ਪਹਿਲਾਂ ਉਹ ਕੁੱਜੇ ਦੀ, ਕਿੱਦਾਂ ਇਹਨੂੰ ਡਿਪ ਕੀਤਾ ਪਾਣੀ 'ਚ, ਫਿਰ ਤੁਹਾਨੂੰ ਇਹ ਜਾਗ ਲਾ ਕੇ ਦਿਖਾਈ, ਤੇ ਹੁਣ ਸਵੇਰ ਨੂੰ ਤੁਹਾਨੂੰ ਜਾਗ ਲੱਗੀ ਜਿਹੜੀ ਉਹ ਦਿਖਾਵਾਂਗੀ। ਤਾਂ ਕਰਕੇ ਸ਼ਾਇਦ ਸਵੇਰ ਨੂੰ ਮੇਰੀ ਵੀਡੀਓ ਜਿਹੜੀ ਉਹ ਥੋੜੀ ਲੇਟ ਆਵੇ।
ਆਹ ਦੇਖ ਲਓ ਜੀ, ਸਵੇਰੇ ਸਵੇਰੇ ਦਾ ਸਾਢੇ ਪੰਜ ਵਜੇ ਦਾ ਟਾਈਮ ਹੈ ਤੇ ਇਹ ਜਿਹੜਾ ਆਪਾਂ ਰੱਖਿਆ ਸੀਗਾ, ਉਹਨੂੰ ਕੀ ਕਹੀਦਾ, ਦਹੀਂ ਨਾਲ ਚੌਲ, ਇਹ ਜੰਮ ਗਿਆ ਬਿਲਕੁਲ। ਇਹ ਦੇਖ ਲਓ, ਬਿਲਕੁਲ ਜੰਮ ਗਿਆ। ਤੇ ਹੁਣ ਮੈਂ ਫਰੈਸ਼ ਹੋ ਹੋ ਕੇ ਫਿਰ ਇਹਨੂੰ ਖਾਊਂਗੀ। ਦੇਖ ਲਓ, ਇੱਦਾਂ ਜੰਮ ਜਾਣਾ ਇਹ।
ਇਹਨੂੰ ਕੀ ਕਹੀਦਾ, ਜੰਮ ਗਏ ਸੀ ਚੌਲ, ਮੈਂ ਦਿਖਾਏ ਸੀ ਤੁਹਾਨੂੰ, ਹੁਣ ਮੈਂ ਫੈਂਟ ਲਿਆ। ਇਹਨਾਂ 'ਚ ਤੁਸੀਂ ਥੋੜ੍ਹਾ ਜਿਹਾ ਸੇਂਧਾ ਨਮਕ ਪਾ ਸਕਦੇ ਆ ਜਾਂ ਉਹ ਵਾਲਾ, ਉਹ ਕੀ ਕਹਿੰਦੇ ਹੁੰਦੇ ਆ, ਜਿਹੜਾ ਮਸਾਲਾ ਬਣਾਇਆ ਉਹ। ਤੁਸੀਂ ਸਵੇਰੇ ਸਵੇਰੇ ਇਹਨੂੰ ਜਿਹੜਾ ਉਹ ਖਾ ਸਕਦੇ ਹੋ। ਅੱਜ ਅਸੀਂ ਜਾਣਾ ਵੀ ਆ ਕਿਤੇ, ਸਾਨੂੰ ਕਾਹਲੀ ਵੀ ਹੈ। ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੀ ਵੀਡੀਓ the and. ਤੇ ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। Bye bye.